ਤਿੰਨ ਦਿਨਾਂ ਨੂੰ ਹੋਣੀ ਸੀ ਰਿਟਾਇਰਮੈਂਟ, ਪਰਿਵਾਰ ਸਵਾਗਤ ਦੀਆਂ ਤਿਆਰੀਆਂ ਵਿੱਚ ਲੱਗਿਆ ਹੋਇਆ ਸੀ, ਪਰ ਮਿਲੀ ਮਨਹੂਸ ਖਬਰ, ਫੌਜੀ ਦੀ ਹਾਰਟ ਅਟੈਕ ਨਾਲ ਹੋ ਗਈ ਮੌਤ। ਇਸ ਨੂੰ ਕੀ ਕਹੀਏ ਕਿ ਪੰਜੀ ਸਾਲ ਫੌਜ ਵਿੱਚ ਸੇਵਾ ਕਰਨ ਉਪਰੰਤ ਤੀਹ ਜੂਨ ਨੂੰ ਰਿਟਾਇਰਮੈਂਟ ਹੋ ਕੇ ਘਰ ਆ ਰਹੇ ਸਤਨਾਮ ਸਿੰਘ ਦੀ ਜਿੱਥੇ ਪੂਰਾ ਪਰਿਵਾਰ, ਰਿਸ਼ਤੇਦਾਰ, ਮਿੱਤਰ ਉਡੀਕ ਕਰ ਰਹੇ ਸਨ ਅਤੇ ਉਧਰ ਇਸ ਦੇ ਉਲਟ ਉਹਨਾਂ ਨੂੰ ਇਹ ਮਨਹੂਸ ਖਬਰ ਆਣ ਮਿਲੀ ਕਿ ਸਤਨਾਮ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਸਤਨਾਮ ਸਿੰਘ ਪਿੰਡ ਕੁਹਾੜਿਆਂਵਾਲੀ ਦਾ ਰਹਿਣ ਵਾਲਾ ਹੈ ਅਤੇ ਸਾਲ ਪੰਦਰਾਂ ਅਗਸਤ ਦੋ ਹਜ਼ਾਰ ਇੱਕ ਵਿੱਚ ਅਸਾਮ ਰਾਈਫਲ ਫਸਟ ਵਿੱਚ ਭਰਤੀ ਹੋਇਆ ਸੀ। ਸਤਨਾਮ ਸਿੰਘ ਜਿੱਥੇ ਇੱਕ ਵਧੀਆ ਸੈਨਿਕ ਸੀ, ਉੱਥੇ ਹੀ ਉਹ ਬਹੁਤ ਵਧੀਆ ਖਿਡਾਰੀ ਵੀ ਸੀ। ਉਸਨੇ ਫੌਜ ਵਿੱਚ ਦੋ ਹਜ਼ਾਰ ਚਾਰ ਤੱਕ ਕ੍ਰੋਸ ਕੰਟਰੀ ਦੌੜ ਵਿੱਚ ਹਿੱਸਾ ਲਿਆ ਅਤੇ ਬਾਅਦ ਵਿੱਚ ਉਹ ਬਾਕਸਿੰਗ ਕਰਨ ਲੱਗਾ। ਸਤਨਾਮ ਸਿੰਘ ਬਾਕਸਿੰਗ ਵਿੱਚ ਸੁਪਰ ਹੈਵੀ ਵੇਟ ਪੱਧਰ ਤੇ ਇੰਟਰ ਬ੍ਰਿਗੇਡ ਮੁਕਾਬਲਿਆਂ ਦਾ ਜੇਤੂ ਰਿਹਾ ਹੈ। ਸਤਨਾਮ ਸਿੰਘ ਆਪਣੀ ਰਿਟਾਇਰਮੈਂਟ ਨੂੰ ਲੈ ਕੇ ਬਹੁਤ ਖੁਸ਼ ਸੀ ਅਤੇ ਉਸਨੇ ਵਿਦੇਸ਼ ਰਹਿੰਦੇ ਆਪਣੇ ਭਰਾ ਨੂੰ ਇਹ ਕਿਹਾ ਸੀ ਕਿ ਉਹ ਬਿਰਧ ਮਾਤਾ-ਪਿਤਾ ਅਤੇ ਆਪਣੇ ਅਤੇ ਉਸਦੇ ਪਰਿਵਾਰ ਦੀ ਦੇਖਭਾਲ ਕਰ ਲਵੇਗਾ। ਉਹ ਹੁਣ ਫਿਕਰ ਨਾ ਕਰੇ ਕਿਉਂਕਿ ਉਹ ਹੁਣ ਸੇਵਾ ਮੁਕਤ ਹੋ ਕੇ ਪਰਿਵਾਰ ਵਿੱਚ ਆ ਰਿਹਾ ਹੈ ਅਤੇ ਉਹ ਹੁਣ ਪਰਿਵਾਰ ਵਿੱਚ ਹੀ ਆਪਣਾ ਸਮਾਂ ਗੁਜ਼ਾਰੇਗਾ। ਉਧਰ ਇਹ ਭਾਣਾ ਵਰਤ ਜਾਣ ਮਗਰੋਂ ਉਸ ਦਾ ਪਰਿਵਾਰ, ਜਿਸ ਵਿੱਚ ਉਸ ਦੇ ਮਾਤਾ-ਪਿਤਾ, ਪਤਨੀ, ਦੋ ਪੁੱਤਰ, ਉਸ ਦਾ ਭਰਾ, ਭਰਜਾਈ ਸ਼ਾਮਿਲ ਹਨ, ਇਸ ਖਬਰ ਨਾਲ ਵੱਡੇ ਸਦਮੇ ਵਿੱਚ ਹਨ। ਉਸ ਦੇ ਭਰਾ ਬਚਿੱਤਰ ਸਿੰਘ ਦਾ ਕਹਿਣਾ ਹੈ ਕਿ ਮੇਰੇ ਭਰਾ ਦਾ ਮੈਨੂੰ ਹਮੇਸ਼ਾ ਬਹੁਤ ਸਹਿਯੋਗ ਸੀ। ਉਸਨੇ ਹਮੇਸ਼ਾ ਇਹ ਕਿਹਾ ਸੀ ਕਿ ਉਹ ਦੋਵੇਂ ਭਰਾ ਸਾਰੀ ਜ਼ਿੰਦਗੀ ਇਕੱਠੇ ਰਹਿਣਗੇ ਅਤੇ ਇੱਕ ਦੂਜੇ ਦਾ ਬੋਝ ਝੱਲਣਗੇ। ਉਸ ਦਾ ਕਹਿਣਾ ਸੀ ਕਿ ਅਸੀਂ ਤਾਂ ਉਸ ਦੇ ਰਿਟਾਇਰਮੈਂਟ ਹੋਣ ਦੀਆਂ ਤਿਆਰੀਆਂ ਵਿੱਚ ਰੁੱਝੇ ਹੋਏ ਸਾਂ ਕਿ ਸਾਨੂੰ ਨਹੀਂ ਸੀ ਪਤਾ ਕਿ ਹੁਣ ਸਾਨੂੰ ਉਸ ਦੀ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕਰਨੀਆਂ ਪੈਣਗੀਆਂ। ਇਸ ਮੌਕੇ ਉਸ ਦੇ ਦੋਸਤ ਮਨਜੀਤ ਸਿੰਘ ਨੇ ਦੱਸਿਆ ਕਿ ਉਹ ਬਹੁਤ ਹੀ ਮਿਲਣਸਾਰ ਸੀ ਅਤੇ ਉਸਨੇ ਫੌਜ ਵਿੱਚ ਰਹਿ ਕੇ ਬਹੁਤ ਜ਼ਿਆਦਾ ਨਾਮਨਾ ਖੱਟਿਆ। ਉਸਨੇ ਮੇਰੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਤੂੰ ਘਰ ਚੱਲ ਕੇ ਮੇਰੇ ਆਉਣ ਦੀ ਤਿਆਰੀ ਕਰੀ, ਆਪਾਂ ਇਕੱਠੇ ਬੈਠਾਂਗੇ। ਪਰ ਹੁਣ ਉਸ ਦੇ ਨਾ ਆਉਣ ਦਾ ਸੁਨੇਹਾ ਮਿਲਿਆ। ਇਹ ਸਾਡੇ ਚਿੱਤ ਚੇਤੇ ਵੀ ਨਹੀਂ ਸੀ। ਫਾਜ਼ਿਲਕਾ ਤੋਂ RB Live Media ਲਈ ਰੁਪੇਸ਼ ਬਾਂਸਲ ਦੀ ਰਿਪੋਰਟ।
ਤੇ ਬ੍ਰਦਰ ਸੀਗੇ ਜੀ?
ਹਾਂਜੀ ਹਾਂਜੀ, ਮੇਰੇ ਵੱਡੇ ਬ੍ਰਦਰ ਜੀ।
ਤੁਹਾਡੇ ਤੋਂ ਵੱਡੇ ਸੀ?
ਹਾਂਜੀ, ਮੇਰੇ ਤੋਂ ਵੱਡੇ।
ਤੁਹਾਨੂੰ ਫਿਰ ਇਹ ਕ- ਕਦੋਂ ਇਤਲਾਹ ਮਿਲੀ ਵੀ ਉਹਨਾਂ ਦੇ ਇਦਾਂ ਕਰਕੇ? ਪਹਿਲਾਂ ਤਾਂ ਤੁਸੀਂ ਪਰਿਵਾਰ ਵੱਲੋਂ ਤਿਆਰੀ ਕਰਦੇ ਹੋਗੇ ਉਹਨਾਂ ਦੇ ਆਉਣ ਦੀ ਇੱਥੇ?
ਹਾਂਜੀ ਹਾਂਜੀ, ਪਹਿਲਾਂ ਗੱਲਬਾਤ ਹੋਈ, ਕਹਿੰਦਾ ਸੀ ਸਾਰਿਆਂ ਨੂੰ ਮੈਂ ਇੱਕ ਤਰੀਕ ਨੂੰ ਉੱਥੋਂ ਮੇਰੀ ਟਿਕਟ ਕਨਫਰਮ ਆ, ਮੈਂ ਤਿੰਨ ਤਰੀਕ ਨੂੰ ਆਇਆ, ਤੁਸੀਂ ਅੱਗੋਂ ਮੈਨੂੰ ਲੈਣ ਆਏ, ਮੈਨੂੰ ਰਿਸੀਵ ਕਰਿਆ ਜੇ, ਗੱਡੀਆਂ ਲੈ ਕੇ ਆਏ ਜੇ, ਮੈਂ ਵਰਦੀ 'ਚ ਆਉਣਾ ਐਤਕੀ, ਹਾਰ ਲੈ ਕੇ ਆਏ, ਮੈਂ ਜੀ ਪੂਰਾ ਪਾਰਟੀ ਕਰਨੀ ਹੈ ਕਿਉਂਕਿ ਮੈਂ ਮੁੜ ਕੇ ਡਿਊਟੀ 'ਤੇ ਨਹੀਂ ਜਾਣਾ। ਪਰ ਰੱਬ ਨੇ ਚਾਹਿਆ ਹੀ ਨਹੀਂ ਵੀ ਮੁੜ ਕੇ ਜਾਇਆ ਨਹੀਂ ਜਾਣਾ।
ਤੁਹਾਨੂੰ ਬਕਾਇਦਾ ਕਿਹਾ ਵੀ ਮੈਨੂੰ ਰਿਸੀਵ ਕਰਿਓ ਉੱਥੋਂ?
ਹਾਂਜੀ।
ਠੀਕ ਹੈ। ਤੇ ਇਹ ਕਿੰਨਾ ਦੁੱਖ ਹੈ ਕਿ ਤੁਸੀਂ ਉਹਨੂੰ ਇੱਕ ਰਿਸੀਵ ਕਰਨਾ ਸੀ ਅੱਜ, ਕਿਸ ਤਰ੍ਹਾਂ ਦਾ?
ਬਸ ਦੁੱਖ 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 ਕਹਿੰਦੇ ਨਾ ਲੋਕੀ, ਕਹਿੰਦੇ ਨਾ ਭਰਾ ਭਰਾਵਾਂ ਦੀ ਬਾਹਾਂ ਹੁੰਦੇ, ਬਸ ਮਨ ਮੇਰੀਆਂ ਬਾਹਾਂ ਨਹੀਂ ਹੈਗੀਆਂ।
ਪਰਿਵਾਰ ਦੇ ਵਿੱਚ ਮਾਤਾ ਪਿਤਾ ਦੀ ਸੇਵਾ ਕਰਨ ਬਾਰੇ ਕਈ ਵਾਰੀ ਹੁੰਦਾ ਵੀ ਚਲੋ ਤੁਸੀਂ ਬਾਹਰ ਹੋ, ਮੈਂ ਇੱਥੇ ਆ ਜਾਊਂਗਾ, ਮਾਂ ਪਿਓ ਨੂੰ ਸੰਭਾਲੂੰਗਾ ਜਾਂ ਪਰਿਵਾਰ ਨੂੰ, ਬੱਚਿਆਂ ਨੂੰ ਸੰਭਾਲੂੰਗਾ, ਉਹਨੂੰ ਲੈ ਕੇ ਤੁਹਾਡੇ ਨਾਲ ਜ਼ਰੂਰ ਉਹ ਗੱਲਾਂ ਕਰਦੇ ਹੋਣਗੇ।
ਵੇਖੋ ਜੀ, ਉਹ ਗੱਲ ਹੁੰਦੀ ਸੀ, ਗੱਲ ਇਹ ਹੁੰਦੀ ਸੀ ਮੈਂ ਆ ਜਾਣਾ ਘਰੇ। ਗੱਲ ਇਹ ਵੀ ਕੀਤੀ, ਮੈਂ ਕਿਹਾ ਚੱਲ ਤੂੰ ਆ ਜਾਏ ਘਰੇ, ਮੈਂ ਬਾਹਰ ਹਾਂ। ਮੈਂ ਕਿਹਾ ਤੂੰ ਘਰੇ ਆ ਜੀ, ਮਾਤਾ ਪਿਤਾ ਵੀ ਢਿੱਲੇ ਰਹਿੰਦੇ ਨੇ, ਪਿੱਛੇ ਮੰਮੀ ਬਹੁਤ ਢਿੱਲੇ ਰਹੇ, ਡੈਡੀ ਵੀ। ਮੈਂ ਕਿਹਾ ਤੂੰ ਆ ਜਾਏਗਾ, ਨਾਲ ਜਵਾਕ ਬੱਚੇ ਛੋਟੇ ਹੀ ਨੇ, ਵੀ ਘਰ ਦਾ ਖਿਆਲ ਰੱਖਿਆ, ਮੈਂ ਬਾਹਰ ਆ, ਮੈਨੂੰ ਬਾਹਰ ਕੋਈ ਘਰ ਦਾ ਫਿਕਰ ਨਾ ਹੋਊਗਾ। ਬਸ ਉਹ ਸਾਰੀਆਂ ਗੱਲਾਂ ਵਿੱਚੇ ਰਹਿ ਗਈਆਂ, ਜਿਹੜੀਆਂ ਅਸੀਂ ਕੋਈ ਸਲਾਹਾਂ ਵੀ ਕੀਤੀਆਂ ਸੀ, ਉਹ ਵੀ ਵਿੱਚੇ ਰਹਿ ਗਈ।
ਹਾਂਜੀ ਸਰ, ਕੀ ਨਾਮ ਆ ਆਪਣਾ ਜੀ?
ਮੇਰਾ ਹੌਲਦਾਰ ਮਨਜੀਤ ਸਿੰਘ।
ਇਹ ਸਰ ਜਿਹੜੇ ਫੌਜੀ ਸਾਹਿਬ ਦੀ ਡੈਥ ਹੋਈ ਆ ਔਰ ਫੌਜ ਦੇ ਵਿੱਚ ਉਹ ਸਰਵਿਸ ਕਰਦੇ ਸੀ, ਕਿਹੋ ਜਿਹੇ ਉਹ ਤੁਸੀਂ ਦੱਸ ਰਹੇ ਸੀ ਪਲੇਅਰ ਵਗੈਰਾ ਹੈਗੇ ਨੇ, ਉਹਨਾਂ ਦੇ ਜੀਵਨ ਬਾਰੇ ਜ਼ਰੂਰ ਸਾਡੇ ਨਾਲ ਸਾਂਝਾ ਕਰੋ।
ਹਾਂ, ਜੀਵਨ ਬਾਰੇ ਇਸ ਤਰ੍ਹਾਂ ਵੀ ਇਹ ਜਿਹੜਾ ਵਾ ਰਾਈਫਲਮੈਨ ਸਤਨਾਮ ਸਿੰਘ ਦੋ ਹਜ਼ਾਰ ਦੇ ਵਿੱਚ ਭਰਤੀ ਹੁੰਦਾ ਵਾ, ਬਹੁਤ ਵਧੀਆ ਸੋਲਜਰ ਤੇ ਆਪਣਾ ਸੋਲਜਰ ਦੇ ਨਾਲ ਨਾਲ ਇਹ ਮਤਲਬ ਇੱਕ ਪਲੇਅਰ ਬਹੁਤ ਵਧੀਆ, ਕ੍ਰੋਸ ਕੰਟਰੀ ਦਾ ਪਲੇਅਰ ਇੱਕ ਨੰਬਰ ਦਾ।
ਜੀ।
ਉਸ ਤੋਂ ਬਾਅਦ ਇਸ ਬੰਦੇ ਨੇ ਬਾਕਸਿੰਗ ਤੇ ਬਹੁਤ ਹੀ ਵਧੀਆ ਮਤਲਬ ਪ੍ਰਦਰਸ਼ਨ ਜਿਹੜਾ ਕੀਤਾ ਵਾ। ਸਾਡੀ ਯੂਨਿਟ ਦਾ ਵੀ ਨਾਮ ਇੰਨਾ ਰੋਸ਼ਨ ਕੀਤਾ ਬੰਦੇ ਨੇ ਵੀ ਬਹੁਤ ਹੀ ਜ਼ਿਆਦਾ, ਵੀ ਹਰ ਬੰਦਾ ਮਤਲਬ ਯੂਨਿਟ ਦਾ ਹਰ ਬੰਦੇ ਨੂੰ ਇਹਦੇ ਉੱਤੇ ਇੱਕ ਪ੍ਰਾਊਡ ਸੀਗਾ ਤੇ ਇਹਦਾ ਮਤਲਬ ਬਹੁਤ ਇੱਜ਼ਤ ਔਰ ਬਹੁਤ ਮਾਣ ਸੀ ਇਸ ਬੰਦੇ ਦਾ। ਤੇ ਇਹ ਬੰਦਾ ਅੱਜ ਪੂਰੀ ਸਰਵਿਸ ਕਰਨ ਤੋਂ ਪੂਰੀ ਸਰਵਿਸ ਇਹਨੇ ਕੀਤੀ ਆ ਤੇ ਤੀਹ ਜੂਨ ਨੂੰ ਇਹਨੇ ਘਰ ਆਉਣਾ ਸੀਗਾ ਰਿਟਾਇਰ ਹੋ ਕੇ ਤੇ ਘਰ ਪਹੁੰਚਣਾ ਸੀਗਾ, ਪਰ ਇਹ ਚਾਰ ਦਿਨ ਪਹਿਲਾਂ ਮਾਲਕ ਨੇ ਇਹਨਾਂ ਦੇ ਨਾਲ ਆਹ ਕੰਮ ਕਰਤਾ ਵਾ। ਬੜੇ ਸੁਪਨੇ ਸੀ ਇਹ ਬੰਦੇ ਦੇ, ਬਹੁਤ ਜ਼ਿਆਦਾ ਡ੍ਰੀਮ ਸੀ ਵੀ ਮੈਂ ਘਰ ਜਾ ਕੇ ਕੀ ਕੁਛ ਕਰਨਾ ਵਾ, ਕਿਵੇਂ ਕਰਨਾ ਵਾ। ਬਾਕੀ ਬਹੁਤ ਵਧੀਆ ਸੀ। ਬਾਕੀ ਇਹਨਾਂ ਦੀ ਫੈਮਿਲੀ ਦੇ ਨਾਲ ਮੇਰੀ ਤਕਰੀਬਨ ਹੀ ਗੱਲ ਮਤਲਬ ਗੱਲਬਾਤ ਹੁੰਦੀ ਰਹਿੰਦੀ ਆ, ਪਹਿਲਾਂ ਵੀ ਹੁੰਦੀ ਰਹੀ ਆ। ਅਸੀਂ ਕਿਉਂਕਿ ਪੱਚੀ ਸਾਲ ਤੋਂ ਅਸੀਂ ਦੋਨੇ ਇਕੱਠੇ ਆ, ਵੀ ਜਿਉਂ ਅਸੀਂ ਭਰਤੀ ਹੋਏ ਆ ਤੇ ਅੱਜ ਤੱਕ ਆਪਾਂ ਇਕੱਠੇ ਆ। ਤੇ ਇੱਕ ਹਫ਼ਤਾ ਪਹਿਲਾਂ ਮੈਂ ਛੁੱਟੀ ਆਇਆ ਤੇ ਕੋਲ ਮਿਲ ਕੇ ਆਇਆ, ਬਿਲਕੁਲ ਠੀਕ ਠਾਕ, ਕੋਈ ਗੱਲਬਾਤ ਨਹੀਂ, ਵਧੀਆ ਓਕੇ ਆ। ਬਟ ਅਚਾਨਕ ਜਿਹੜਾ ਇਹ ਅਟੈਕ ਆਇਆ ਵਾ, ਅਟੈਕ ਦੇ ਨਾਲ ਬੰਦੇ ਦੀ ਡੈਥ ਹੋ ਗਈ ਆ ਤੇ ਪੂਰਾ ਹੀ ਪਰਿਵਾਰ ਜਿਹੜਾ ਵਾ ਬਹੁਤ ਵੱਡੇ ਸਦਮੇ 'ਚ ਆ ਤੇ ਸਾਰਾ ਪਿੰਡ ਦਾ ਇਹਦਾ ਜਿਹੜਾ ਵਾ ਉਹ ਮਾਹੌਲ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਸਦਮੇ 'ਚ ਆ। ਤੇ ਅਸੀਂ ਇੱਥੇ ਆਏ ਆ ਤੇ ਉਹ ਆ ਰਹੀ ਉਹਨਾਂ ਦੀ ਡੈੱਡ ਬੋਡੀ ਆ ਰਹੀ, ਉਹਦੀ ਵੇਟ ਕਰਦੇ ਪਏ ਆ। ਜਿਹੜਾ ਘਾਟਾ ਇਸ ਪਿੰਡ ਨੂੰ ਜਾਂ ਇਸ ਇਲਾਕੇ ਨੂੰ ਜਾਂ ਇਸ ਪਰਿਵਾਰ ਨੂੰ ਪਿਆ ਵਾ, ਉਹ ਤੇ ਦੁਬਾਰਾ ਪੂਰਾ ਨਹੀਂ ਹੋ ਸਕਦਾ। ਬਾਕੀ ਜੋ ਵੀ ਆ ਪ੍ਰਮਾਤਮਾ ਵਾਹਿਗੁਰੂ ਇਹਨਾਂ ਦਾ ਜਿਹੜਾ ਪਿੱਛੇ ਪਰਿਵਾਰ ਹੈ ਉਹਨਾਂ ਨੂੰ ਇੱਕ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਮਤਲਬ ਸਿੱਧੀਆਂ ਪਾਵੇ ਇਹਨਾਂ ਦੇ ਪਰਿਵਾਰ ਤੇ ਵਾਹਿਗੁਰੂ, ਮੈਂ ਇਹੀ ਅਰਦਾਸ ਕਰਦਾ ਮਾਲਕ ਅੱਗੇ। ਬਾਕੀ ਬਹੁਤ ਵਧੀਆ ਵਾ।
ਸਰ ਤੁਸੀਂ ਦੱਸ ਰਹੇ ਸੀ ਉਹ ਰਿਟਾਇਰਮੈਂਟ ਹੋ ਰਹੇ ਸੀ, ਉਸ ਤੋਂ ਬਾਅਦ ਹੁੰਦਾ ਕਿ ਅਸੀਂ ਰਿਟਾਇਰਮੈਂਟ ਹੋਣ ਤੋਂ ਬਾਅਦ ਆਹ ਕੁਝ ਕਰਨਾ ਜਾਂ ਬੱਚਿਆਂ ਦੇ ਵਿੱਚ ਰਹਿਣਾ, ਉਸ ਨੂੰ ਲੈ ਕੇ ਕਿਹੋ ਜਿਹਾ ਉਹਦੇ ਮਨ ਦੇ ਵਿੱਚ ਸੀ?
ਉਹਦੇ ਇੰਨਾ ਕੁ ਜ਼ਿਆਦਾ ਖੁਸ਼ ਸੀ ਵੀ ਦਸ ਦਸ ਮਤਲਬ ਲਾ ਲਓ ਵੀ ਇੱਕ ਹਫ਼ਤਾ ਜਦੋਂ ਪਹਿਲਾਂ ਮੇਰੇ ਨਾਲ ਮਿਲਿਆ ਵਾ, ਪਹਿਲਾਂ ਉਹਨੇ ਮੇਰੇ ਨਾਲ ਇਹ ਗੱਲ ਕੀਤੀ ਆ ਵੀ ਆਪਣੇ ਛੋਟਾ ਭਰਾ ਜਿਹੜਾ ਉਹਦਾ ਛੋਟਾ ਭਰਾ ਦਾ ਨਾਮ ਆ ਬਚਿੱਤਰ ਸਿੰਘ, ਉਹ ਬੰਦਾ ਸਿੰਗਾਪੁਰ ਕੰਟਰੀ ਦੇ ਵਿੱਚ ਆ ਤੇ ਇਸ ਟਾਈਮ ਉਹ ਵੀ ਕੱਲ੍ਹ ਦਾ ਰਾਤ ਦਾ ਇੱਥੇ ਘਰ ਪਹੁੰਚ ਗਿਆ ਵਾ। ਤੇ ਉਹਦਾ ਨਾਮ ਲੈਂਦਾ ਸੀ ਮੇਰੇ ਅੱਗੇ ਵੀ ਉਸ ਬੰਦੇ ਨੇ ਮੈਨੂੰ ਇੰਨੇ ਪੈਸੇ ਦੇਣੇ ਆ ਤੇ ਮੈਂ ਆਪਣੀ ਮਤਲਬ ਜਾ ਕੇ ਇੱਕ ਤੇ ਮਕਾਨ ਬਣਾਉਣਾ ਵਾ। ਵੀ ਦੋਵਾਂ ਭਰਾਵਾਂ ਦਾ ਬਹੁਤ ਜ਼ਿਆਦਾ ਸਲੂਕ ਸੀਗਾ ਤੇ ਦੋਵਾਂ ਭਰਾਵਾਂ ਦੇ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ, ਨਾਲ ਇਹਨਾਂ ਦੀ ਸਿਸਟਰ ਜਾਂ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ। ਬਹੁਤ ਵਧੀਆ ਸੀਗਾ ਤੇ ਖੁਸ਼ ਇੰਨਾ ਕੁ ਜ਼ਿਆਦਾ ਸੀ ਕਿ ਮੈਂ ਆਪਣਾ ਜਾ ਕੇ ਮਤਲਬ ਕੋਈ ਨਾ ਕੋਈ ਕਾਰੋਬਾਰ ਵਧੀਆ ਤੋਰ ਲੈਣਾ ਵਾ ਤੇ ਬਹੁਤ ਹੀ ਵਧੀਆ ਇੱਕ ਦਿਲ 'ਚ ਚਾਅ ਸੀ ਵੀ ਮੈਂ ਪੈਨਸ਼ਨ ਚੱਲਿਆ ਪੂਰੀ ਸਰਵਿਸ ਕਰਕੇ।
ਵੀ ਪਰਿਵਾਰ ਵਿੱਚ ਵਾਪਸ ਆ ਰਿਹਾ, ਵੀ ਪਰਿਵਾਰ ਦੇ ਵਿੱਚ ਰਹਾਂਗਾ।
ਹਾਂ ਹਾਂ ਮੈਂ ਆਪਣੇ ਪਰਿਵਾਰ ਦੇ ਵਿੱਚ ਹੁਣ ਵਾਪਸ ਆ ਰਿਹਾ, ਪਰਿਵਾਰ 'ਚ ਰਹਾਂਗਾ, ਪਰਿਵਾਰ 'ਚ ਰਹਿ ਕੇ ਆਪਣਾ ਕੋਈ ਕਾਰੋਬਾਰ ਕਰਾਂਗਾ ਤੇ ਵਧੀਆ ਰਹਾਂਗਾ। ਤੇ ਮੈਨੂੰ ਵੀ ਬੁਲਾਇਆ ਵੀ ਤੂੰ ਘਰ ਆਵੀਂ ਵੀ ਆਪਾਂ ਚਲੋ ਬੈਠਾਂਗੇ, ਗੱਲ ਗੱਲਾਂ ਬਾਤਾਂ ਕਰਾਂਗੇ ਜਾਂ ਕੋਈ ਵਿਚਾਰ ਵਟਾਂਦਰਾ ਕਰਾਂਗੇ। ਪਰ ਮੈਨੂੰ ਪਤਾ ਨਹੀਂ ਸੀ ਵੀ ਮੈਂ ਇਸ ਦੇ ਆਉਣ ਤੋਂ ਪਹਿਲਾਂ ਹੀ ਇੱਥੇ ਇਹਨਾਂ ਦੇ ਘਰ ਆ ਜਾਣਾ ਵਾ ਤੇ ਆ ਚੀਜ਼ਾਂ ਹੋਈਆਂ ਨੇ ਵੀਰੇ।